ਵਿਵਾਹਕ ਜ਼ਿੰਦਗੀ ਉਹੀ ਕਾਮਯਾਬ ਹੈ ਜਿੱਥੇ ਪਤੀ ਪਤਨੀ ਦੀ ਇੱਕ ਦੂਜੇ ਦੇ ਨਾਲ ਅੰਡਰਸਟੈਂਡਿੰਗ ਹੁੰਦੀ ਹੈ, ਇੱਕ ਦੂਜੇ ਦੇ ਨਾਲ ਪਿਆਰ ਹੁੰਦਾ, ਇੱਕ ਦੂਜੇ ਨੂੰ ਉਹ ਪਸੰਦ ਕਰਦੇ ਨੇ। ਕਈ ਵਾਰ ਵਿਆਹ ਧੱਕੇ ਨਾਲ ਕਰ ਦਿੱਤੇ ਜਾਂਦੇ ਨੇ ਤੇ ਫਿਰ ਉਹਨਾਂ ਦਾ ਜੋ ਅੰਜਾਮ ਹੁੰਦਾ ਹੈ ਉਹ ਬੜਾ ਹੀ ਮਾੜਾ ਨਿਕਲਦਾ ਹੈ। ਮਾਤਾ ਪਿਤਾ ਤਾਂ ਕਈ ਵਾਰ ਵਿਆਹ ਕਰਕੇ ਫਾਰਗ ਹੋ ਜਾਂਦੇ ਨੇ, ਪਰ ਉਸ ਤੋਂ ਬਾਅਦ ਜੋ ਉਸ ਕੁੜੀ ਨਾਲ ਜਾਂ ਉਸ ਮੁੰਡੇ ਨਾਲ ਹੁੰਦੀ ਹੈ ਉਹ ਸਿਰਫ ਉਹੀ ਜਾਣਦੇ ਨੇ, ਕਿਉਂਕਿ ਮਾਤਾ ਪਿਤਾ ਨੇ ਮੁੰਡੇ ਕੁੜੀ ਦੇ ਨਾਲ ਜ਼ਿੰਦਗੀ ਨਹੀਂ ਕੱਟਣੀ ਹੁੰਦੀ। ਜ਼ਿੰਦਗੀ ਤਾਂ ਕੁੜੀ ਤੇ ਮੁੰਡੇ ਨੇ ਇੱਕ ਦੂਜੇ ਦੇ ਨਾਲ ਕੱਟਣੀ ਹੁੰਦੀ ਹੈ। ਕਈ ਮਾਮਲਿਆਂ ਦੇ ਵਿੱਚ ਦੇਖਿਆ ਗਿਆ ਕਿ ਬਾਅਦ ਵਿੱਚ ਫਿਰ ਸਾਰੀ ਉਮਰ ਉਹਨਾਂ ਦੀ ਆਪਸ ਵਿੱਚ ਨਹੀਂ ਬਣਦੀ। ਕਈ ਵਾਰ ਇਹ ਚੀਜ਼ਾਂ ਬਹੁਤ ਭਿਆਨਕ ਰੂਪ ਲੈ ਲੈਂਦੀਆਂ, ਜਿਸ ਦੇ ਨਾਲ ਕ੍ਰਾਈਮ ਵੀ ਹੋ ਜਾਂਦੇ ਨੇ, ਜਿਸ ਦੇ ਨਾਲ ਵੱਡੇ ਵੱਡੇ ਜੁਰਮ ਵੀ ਹੋ ਜਾਂਦੇ ਨੇ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਵਿੱਚ ਵੀ ਐਦਾਂ ਹੀ ਹੁੰਦਾ ਹੈ। ਇੱਕ ਕੁੜੀ ਤੇ ਮੁੰਡੇ ਦਾ ਵਿਆਹ ਹੁੰਦਾ ਹੈ, ਪਰ ਇਹ ਵਿਆਹ ਜ਼ਿਆਦਾ ਸਮਾਂ ਨਹੀਂ ਚੱਲਦਾ। ਵਿਆਹ ਤੋਂ ਚਾਰ ਮਹੀਨੇ ਬਾਅਦ ਹੀ ਇਹੋ ਜਿਹਾ ਕੁਝ ਹੁੰਦਾ ਜਿਸ ਦੀ ਕਿਸੇ ਨੇ ਕਲਪਨਾ ਵੀ ਨਹੀਂ ਕੀਤੀ ਸੀ। ਫਿਰ ਜਦੋਂ ਸਾਰੀ ਕਹਾਣੀ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਲੋਕ ਹੈਰਾਨ ਹੋ ਜਾਂਦੇ ਆ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਬਿਜਨੌਰ, ਇੱਥੋਂ ਦਾ ਰਹਿਣ ਵਾਲਾ ਚੰਦਵੀਰ। ਗੱਲ ਹੈ ਬਾਈ ਅਗਸਤ ਦੋ ਹਜ਼ਾਰ ਪੱਚੀ ਦੀ। ਇਸ ਦੀ ਪਤਨੀ ਦਾ ਨਾਮ ਅੰਜਲੀ ਹੁੰਦਾ ਹੈ। ਇਹਨਾਂ ਦਾ ਵਿਆਹ ਉਨੱਤੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਹੁੰਦਾ, ਜਾਣੀ ਇਹਨਾਂ ਦੇ ਵਿਆਹ ਨੂੰ ਤਕਰੀਬਨ ਚਾਰ ਮਹੀਨੇ ਹੀ ਹੋਏ ਸੀ। ਬਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਇੱਥੋਂ ਦੇ ਪ੍ਰਾਈਵੇਟ ਹਸਪਤਾਲ ਦੇ ਵਿੱਚ ਚੰਦਵੀਰ ਨੂੰ ਉਸ ਦੇ ਪਰਿਵਾਰ ਵਾਲੇ ਚੱਕ ਕੇ ਲਿਆਉਂਦੇ ਨੇ। ਚੰਦਵੀਰ ਖੂਨ ਨਾਲ ਲੱਥਪੱਥ ਹੁੰਦਾ ਹੈ ਤੇ ਪਰਿਵਾਰ ਵਾਲਿਆਂ ਨੇ ਕੱਪੜੇ ਦੇ ਵਿੱਚ ਚੰਦਵੀਰ ਦਾ ਪ੍ਰਾਈਵੇਟ ਪਾਰਟ ਫੜਿਆ ਹੋਇਆ ਸੀ, ਕਿਉਂਕਿ ਉਸ ਦੇ ਪ੍ਰਾਈਵੇਟ ਪਾਰਟ ਨੂੰ ਵੱਢ ਦਿੱਤਾ ਗਿਆ ਸੀ। ਹੁਣ ਹਸਪਤਾਲ ਵਾਲੇ ਇਹ ਦੇਖ ਕੇ ਹੈਰਾਨ ਹੋ ਜਾਂਦੇ ਨੇ। ਚੰਦਵੀਰ ਨੂੰ ਐਡਮਿਟ ਕੀਤਾ ਜਾਂਦਾ ਹੈ, ਇਸ ਦੀ ਸਰਜਰੀ ਕੀਤੀ ਜਾਂਦੀ ਹੈ ਤੇ ਪੁਲਿਸ ਨੂੰ ਵੀ ਕਾਲ ਕੀਤੀ ਜਾਂਦੀ ਹੈ। ਪੁਲਿਸ ਵੀ ਆਉਂਦੀ ਹੈ, ਪੁਲਿਸ ਵੀ ਇਹ ਦੇਖ ਕੇ ਹੈਰਾਨ ਹੋ ਜਾਂਦੀ ਹੈ। ਚੰਦਵੀਰ ਦੇ ਪ੍ਰਾਈਵੇਟ ਪਾਰਟ ਤੇ ਅੱਠ ਟਾਂਕੇ ਲੱਗਦੇ ਨੇ ਤੇ ਇਸ ਨੂੰ ਜੋੜ ਦਿੱਤਾ ਜਾਂਦਾ ਹੈ। ਪਰ ਪੁਲਿਸ ਤਾਂ ਇਹ ਜਾਣਨਾ ਚਾਹੁੰਦੀ ਸੀ ਕਿ ਆਖਰ ਇਹ ਕਿਸ ਵਜ੍ਹਾ ਕਾਰਨ ਹੋਇਆ, ਕਿਸ ਨੇ ਇਹ ਕੀਤਾ। ਹੁਣ ਚੰਦਵੀਰ ਦੀ ਹਾਲਤ ਥੋੜੀ ਸੁਧਰਦੀ ਹੈ ਤਾਂ ਉਸ ਨਾਲ ਪੁਲਿਸ ਗੱਲ ਕਰਦੀ ਹੈ ਕਿ ਆਖਰ ਇਹ ਸਾਰੀ ਕੀ ਗੱਲ ਹੈ, ਕਿਸ ਨੇ ਤੇਰੇ ਨਾਲ ਐਦਾਂ ਕੀਤਾ। ਤਾਂ ਹੁਣ ਚੰਦਵੀਰ ਦੱਸਦਾ ਹੈ ਕਿ ਮੇਰਾ ਅੰਜਲੀ ਦੇ ਨਾਲ ਚਾਰ ਮਹੀਨੇ ਪਹਿਲਾਂ ਵਿਆਹ ਹੋਇਆ ਸੀ, ਉਨੱਤੀ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ। ਚੰਦਵੀਰ ਲਗਭਗ ਪੱਚੀ ਸਾਲਾਂ ਦਾ ਸੀ ਤੇ ਅੰਜਲੀ ਲਗਭਗ ਚੌਵੀ ਸਾਲਾਂ ਦੀ ਸੀ। ਵਿਆਹ ਹੁੰਦਾ ਹੈ। ਵਿਆਹ ਤੋਂ ਬਾਅਦ ਜਦੋਂ ਚੰਦਵੀਰ ਆਪਣੀ ਘਰਵਾਲੀ ਦੇ ਨਾਲ ਸੁਹਾਗ ਰਾਤ ਮਨਾਉਣ ਲਈ ਜਾਂਦਾ ਹੈ, ਉਸ ਨਾਲ ਸੰਬੰਧ ਬਣਾਉਣਾ ਚਾਹੁੰਦਾ ਹੈ, ਤਾਂ ਅੰਜਲੀ ਉਸ ਨੂੰ ਕਹਿੰਦੀ ਹੈ ਕਿ ਤੂੰ ਮੇਰੇ ਨੇੜੇ ਨਾ ਲੱਗੀ, ਮੈਂ ਤੇਰੇ ਨਾਲ ਸੁਹਾਗ ਰਾਤ ਨਹੀਂ ਮਨਾਵਾਂਗੀ, ਮੇਰਾ ਦਿਲ ਨਹੀਂ ਕਰਦਾ। ਜਦੋਂ ਮੇਰਾ ਦਿਲ ਕਰੇਗਾ ਮੈਂ ਤੇਰੇ ਨਾਲ ਉਦੋਂ ਸੁਹਾਗ ਰਾਤ ਮਨਾਵਾਂਗੀ, ਪਰ ਤੂੰ ਮੈਨੂੰ ਇਸ ਲਈ ਫੋਰਸ ਨਾ ਕਰ। ਹੁਣ ਚੰਦਵੀਰ ਨੂੰ ਲੱਗਦਾ ਕਿ ਸ਼ਾਇਦ ਥੋੜ੍ਹੇ ਦਿਨਾਂ ਬਾਅਦ ਇਹ ਸਭ ਕੁਝ ਠੀਕ ਹੋ ਜਾਵੇ। ਹੁਣ ਕਈ ਦਿਨ ਲੰਘ ਜਾਂਦੇ ਨੇ, ਪਰ ਚੰਦਵੀਰ ਦੇ ਨਾਲ ਜੋ ਅੰਜਲੀ ਹੁੰਦੀ ਹੈ ਉਹ ਸੁਹਾਗਰਾਤ ਨਹੀਂ ਮਨਾਉਂਦੀ। ਹੁਣ ਚੰਦਵੀਰ ਦੇ ਨਾਲ ਉਹ ਗੁੱਸੇ ਦੇ ਵਿੱਚ ਗੱਲ ਕਰਦੀ ਹੈ। ਚੰਦਵੀਰ ਦੇਖਦਾ ਕਿ ਮੈਂ ਇਸ ਦਾ ਧਿਆਨ ਰੱਖਦਾ, ਇਸ ਦੀ ਹਰ ਗੱਲ ਨੂੰ ਮੈਂ ਪੂਰੀ ਕਰਦਾ, ਪਰ ਇਹ ਮੇਰੇ ਨਾਲ ਗੁੱਸੇ ਦੇ ਨਾਲ ਗੱਲ ਕਰਦੀ ਹੈ। ਤੇ ਚੰਦਵੀਰ ਇਹ ਵੀ ਦੇਖਦਾ ਕਿ ਉਹ ਫੋਨ ਦੇ ਉੱਤੇ ਜਦੋਂ ਚੈਟ ਕਰਦੀ ਹੈ ਜਾਂ ਗੱਲ ਕਰਦੀ ਹੈ ਉਦੋਂ ਬੜੀ ਖੁਸ਼ ਹੁੰਦੀ ਹੈ, ਪਰ ਜਦੋਂ ਚੰਦਵੀਰ ਆ ਜਾਂਦਾ ਹੈ, ਚੰਦਵੀਰ ਦੇ ਨਾਲ ਉਹ ਗੱਲ ਕਰਦੀ ਹੈ ਤਾਂ ਉਹ ਗੁੱਸੇ ਦੇ ਵਿੱਚ ਆ ਜਾਂਦੀ ਹੈ। ਇਹ ਕੀ ਕਹਾਣੀ ਆ ਚੰਦਵੀਰ ਦੇ ਸਮਝ ਨਹੀਂ ਆ ਰਹੀ ਸੀ। ਸਮਾਂ ਲੰਘਦਾ ਜਾਂਦਾ ਹੈ, ਤਕਰੀਬਨ ਚਾਰ ਮਹੀਨੇ ਲੰਘ ਜਾਂਦੇ ਆ, ਬਾਈ ਅਗਸਤ ਦੋ ਹਜ਼ਾਰ ਪੱਚੀ ਆ ਜਾਂਦਾ ਹੈ। ਤਾਂ ਹੁਣ ਚੰਦਵੀਰ ਨੂੰ ਲੱਗਦਾ ਕਿ ਅੱਜ ਮੈਂ ਇਸ ਦੇ ਨਾਲ ਸੰਬੰਧ ਬਣਾਵਾਂਗਾ, ਭਾਵੇਂ ਜੋ ਕੁਝ ਮਰਜ਼ੀ ਹੋ ਜਾਵੇ। ਚੰਦਵੀਰ ਬਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਇਸ ਨੂੰ ਕੁਝ ਖਾਣ ਨੂੰ ਵੀ ਲਿਆ ਕੇ ਦਿੰਦਾ ਹੈ ਤੇ ਅੰਜਲੀ ਉਹ ਖਾਂਦੀ ਹੈ। ਤੇ ਉਸ ਤੋਂ ਬਾਅਦ ਚੰਦਵੀਰ ਇਸ ਨੂੰ ਕਹਿੰਦਾ ਕਿ ਮੈਂ ਤੇਰੇ ਨਾਲ ਸੰਬੰਧ ਬਣਾਉਣੇ ਨੇ, ਅੱਜ ਆਪਾਂ ਸੁਹਾਗ ਰਾਤ ਮਨਾਵਾਂਗੇ। ਪਰ ਅੰਜਲੀ ਇਸ ਗੱਲ ਤੋਂ ਜਵਾਬ ਦਿੰਦੀ ਹੈ, ਪਰ ਚੰਦਵੀਰ ਗੁੱਸੇ ਹੋ ਜਾਂਦਾ ਹੈ ਤੇ ਉਹ ਇਸ ਨੂੰ ਕਹਿੰਦਾ ਕਿ ਜੋ ਕੁਝ ਮਰਜ਼ੀ ਹੋ ਜਾਵੇ, ਬਹੁਤ ਦਿਨ ਹੋ ਗਏ, ਚਾਰ ਮਹੀਨੇ ਲੰਘ ਗਏ ਆਪਣੇ ਵਿਆਹ ਨੂੰ, ਪਰ ਆਪਾਂ ਸੁਹਾਗ ਰਾਤ ਨਹੀਂ ਮਨਾਈ। ਮੈਂ ਸੋਚਦਾ ਸੀ ਕਿ ਤੂੰ ਆਪ ਕਹੇਂਗੀ ਕਿ ਮੈਂ ਤੇਰੇ ਨਾਲ ਸੁਹਾਗ ਰਾਤ ਮਨਾਉਣੀ ਆ, ਤੇਰੇ ਨਾਲ ਸੰਬੰਧ ਬਣਾਉਣੇ ਨੇ, ਪਰ ਤੂੰ ਕਦੇ ਵੀ ਮੈਨੂੰ ਇਹ ਗੱਲ ਨਹੀਂ ਕਹੀ। ਮੈਨੂੰ ਤੂੰ ਬਹੁਤ ਪਸੰਦ ਹੈ ਤੇ ਇਸ ਲਈ ਮੈਂ ਤਾਂ ਅੱਜ ਤੇਰੇ ਨਾਲ ਸੰਬੰਧ ਬਣਾਵਾਂਗਾ, ਸੁਹਾਗ ਰਾਤ ਮਨਾਵਾਂਗਾ, ਜੋ ਮਰਜ਼ੀ ਹੋ ਜਾਵੇ। ਪਰ ਅੰਜਲੀ ਇਸ ਦਾ ਵਿਰੋਧ ਕਰਦੀ ਹੈ, ਕਿਉਂਕਿ ਜਦੋਂ ਅੰਜਲੀ ਨੂੰ ਪਹਿਲਾਂ ਚੰਦਵੀਰ ਇਹ ਗੱਲ ਕਹਿੰਦਾ ਸੀ ਤਾਂ ਅੰਜਲੀ ਹਮੇਸ਼ਾ ਇਹ ਕਹਿੰਦੀ ਸੀ ਕਿ ਜੇ ਤੂੰ ਮੈਨੂੰ ਫੋਰਸ ਕਰੇਗਾ ਤਾਂ ਮੈਂ ਤੈਨੂੰ ਛੱਡ ਕੇ ਚਲੀ ਜਾਵਾਂਗੀ, ਮੈਂ ਤਲਾਕ ਲੈ ਲਵਾਂਗੀ, ਤੇਰੀ ਬਦਨਾਮੀ ਹੋ ਜਾਵੇਗੀ, ਤੇ ਤੂੰ ਮੈਨੂੰ ਜ਼ਿਆਦਾ ਫੋਰਸ ਕਰੇਗਾ ਤਾਂ ਮੈਂ ਪੁਲਿਸ ਕੋਲ ਜਾਵਾਂਗੀ, ਥਾਣੇ ਦੇ ਵਿੱਚ ਤੇਰੀ ਸ਼ਿਕਾਇਤ ਦਰਜ ਕਰਵਾਵਾਂਗੀ। ਪਰ ਅੱਜ ਚੰਦਵੀਰ ਨੂੰ ਲੱਗ ਰਿਹਾ ਸੀ ਕਿ ਮੈਂ ਤਾਂ ਕੁਝ ਵੀ ਹੋ ਜਾਵੇ ਇਸ ਨਾਲ ਸੰਬੰਧ ਬਣਾਵਾਂਗਾ। ਹੁਣ ਚੰਦਵੀਰ ਇਸ ਨੂੰ ਫੋਰਸ ਕਰਦਾ, ਪਰ ਅੰਜਲੀ ਇਸ ਦਾ ਵਿਰੋਧ ਕਰਦੀ ਹੈ। ਹੁਣ ਚੰਦਵੀਰ ਨੂੰ ਬਹੁਤ ਜ਼ਿਆਦਾ ਗੁੱਸਾ ਆ ਜਾਂਦਾ ਹੈ ਤੇ ਉਹ ਇਸ ਤੇ ਦੋ ਤਿੰਨ ਥੱਪੜ ਮਾਰਦਾ ਹੈ।
ਤੇ ਕਹਿੰਦਾ ਕਿ ਅੱਜ ਤਾਂ ਮੈਂ ਤੇਰੇ ਨਾਲ ਸੰਬੰਧ ਬਣਾਵਾਂਗਾ ਹੀ ਬਣਾਵਾਂਗਾ, ਜੋ ਮਰਜ਼ੀ ਹੋ ਜਾਵੇ, ਅੱਜ ਤਾਂ ਆਪਾਂ ਸੁਹਾਗਰਾਤ ਮਨਾਵਾਂਗੇ। ਹੁਣ ਅੰਜਲੀ ਚੰਦਵੀਰ ਨੂੰ ਕਹਿੰਦੀ ਹੈ ਕਿ ਠੀਕ ਹੈ, ਮੈਂ ਵਾਸ਼ਰੂਮ ਜਾ ਕੇ ਆਉਣੀ ਹੈ। ਇਹ ਵਾਸ਼ਰੂਮ ਦੇ ਵਿੱਚ ਜਾਂਦੀ ਹੈ ਤੇ ਚੰਦਵੀਰ ਨੂੰ ਲੱਗਦਾ ਹੈ ਕਿ ਸਭ ਕੁਝ ਠੀਕ ਹੋ ਗਿਆ, ਅੱਜ ਅੰਜਲੀ ਮੇਰੇ ਨਾਲ ਸੁਹਾਗਰਾਤ ਮਨਾਵੇਗੀ। ਪਰ ਚੰਦਵੀਰ ਨੂੰ ਨਹੀਂ ਪਤਾ ਸੀ ਕਿ ਉਸ ਨਾਲ ਕੀ ਹੋਣ ਵਾਲਾ ਹੈ। ਹੁਣ ਚੰਦਵੀਰ ਆਪਣੇ ਕੱਪੜੇ ਲਾਹ ਕੇ ਨਗਨ ਹਾਲਤ ਦੇ ਵਿੱਚ ਹੋ ਜਾਂਦਾ ਤੇ ਪੈ ਜਾਂਦਾ ਹੈ ਤੇ ਜੋ ਅੰਜਲੀ ਹੁੰਦੀ ਹੈ ਉਹ ਬਾਥਰੂਮ ਦੇ ਵਿੱਚ ਜਾਂਦੀ ਹੈ ਤੇ ਸੇਫਟੀ ਦੇ ਵਿੱਚੋਂ ਬਲੇਡ ਕੱਢ ਲਿਆਉਂਦੀ ਹੈ। ਤੇ ਹੁਣ ਜਦੋਂ ਕਮਰੇ ਦੇ ਵਿੱਚ ਦਾਖਲ ਹੁੰਦੀ ਹੈ ਤਾਂ ਉਹ ਚੰਦਵੀਰ ਨੂੰ ਕਹਿੰਦੀ ਹੈ ਕਿ ਲਾਈਟ ਬੰਦ ਕਰ ਦਈਏ। ਤਾਂ ਚੰਦਵੀਰ ਨੇ ਕਿਹਾ ਕਿ ਕੋਈ ਗੱਲ ਨਹੀਂ, ਤੂੰ ਲਾਈਟ ਬੰਦ ਕਰ ਦੇ। ਹੁਣ ਲਾਈਟ ਬੰਦ ਕਰ ਦਿੱਤੀ ਜਾਂਦੀ ਹੈ। ਉਸ ਤੋਂ ਬਾਅਦ ਅੰਜਲੀ ਚੰਦਵੀਰ ਦਾ ਪ੍ਰਾਈਵੇਟ ਪਾਰਟ ਹੱਥ ਦੇ ਵਿੱਚ ਫੜਦੀ ਹੈ ਤੇ ਦੂਸਰੇ ਹੱਥ ਵਿੱਚ ਇਸ ਦੇ ਬਲੇਡ ਹੁੰਦਾ ਹੈ ਤੇ ਫਿਰ ਇਹ ਬਲੇਡ ਉਸ ਦੇ ਪ੍ਰਾਈਵੇਟ ਪਾਰਟ ਤੇ ਫੇਰ ਦਿੰਦੀ ਹੈ। ਹੁਣ ਚੰਦਵੀਰ ਚੀਕਾਂ ਮਾਰਦਾ ਹੈ, ਰੌਲਾ ਪਾਉਂਦਾ ਹੈ। ਪਰਿਵਾਰ ਵਾਲੇ ਵੀ ਸੋਚਦੇ ਨੇ ਕਿ ਆਖਰ ਇਹ ਕੀ ਹੋ ਗਿਆ। ਜਦੋਂ ਪਰਿਵਾਰ ਵਾਲੇ ਇਸ ਦੇ ਕਮਰੇ ਦੇ ਕੋਲ ਆਉਂਦੇ ਆ ਤਾਂ ਅੰਜਲੀ ਇੱਥੋਂ ਭੱਜ ਜਾਂਦੀ ਹੈ, ਪਰ ਪਰਿਵਾਰ ਵਾਲਿਆਂ ਨੂੰ ਇਹ ਸੀ ਕਿ ਅਸੀਂ ਤਾਂ ਚੰਦਵੀਰ ਨੂੰ ਬਚਾਉਣਾ, ਕਿਉਂਕਿ ਚੰਦਵੀਰ ਖੂਨ ਨਾਲ ਲੱਥਪੱਥ ਸੀ। ਹੁਣ ਚੰਦਵੀਰ ਨੂੰ ਚੱਕਿਆ ਜਾਂਦਾ, ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਤੇ ਇਸ ਦੇ ਪ੍ਰਾਈਵੇਟ ਪਾਰਟ ਦੀ ਸਰਜਰੀ ਕੀਤੀ ਜਾਂਦੀ ਹੈ, ਅੱਠ ਟਾਂਕੇ ਲਾ ਕੇ ਉਸ ਨੂੰ ਜੋੜ ਦਿੱਤਾ ਜਾਂਦਾ ਹੈ। ਹੁਣ ਪੁਲਿਸ ਅੰਜਲੀ ਦੀ ਤਲਾਸ਼ ਕਰਦੀ ਹੈ ਕਿ ਅੰਜਲੀ ਨੇ ਆਖਰ ਇਹ ਕਿਉਂ ਕੀਤਾ, ਇਸ ਪਿੱਛੇ ਕੀ ਰਾਜ ਹੈ। ਹੁਣ ਪੁਲਿਸ ਅੰਜਲੀ ਨੂੰ ਉਸ ਦੀ ਇੱਕ ਦੋਸਤ ਦੇ ਘਰੋਂ ਗ੍ਰਿਫਤਾਰ ਕਰਦੀ ਹੈ ਤੇ ਇਸ ਤੋਂ ਪੁੱਛਗਿੱਛ ਕਰਦੀ ਹੈ ਕਿ ਆਖਰ ਤੂੰ ਇਹ ਸਭ ਕਿਉਂ ਕੀਤਾ। ਤਾਂ ਅੰਜਲੀ ਦੱਸਦੀ ਹੈ ਕਿ ਮੇਰਾ ਕਿਸੇ ਹੋਰ ਮੁੰਡੇ ਦੇ ਨਾਲ ਪਿਆਰ ਸੀ, ਪਰ ਜੋ ਮੇਰੇ ਘਰ ਦੇ ਸੀ ਉਹਨਾਂ ਨੇ ਧੱਕੇ ਦੇ ਨਾਲ ਮੇਰਾ ਵਿਆਹ ਚੰਦਵੀਰ ਦੇ ਨਾਲ ਕਰ ਦਿੱਤਾ। ਮੈਨੂੰ ਚੰਦਵੀਰ ਪਸੰਦ ਨਹੀਂ ਸੀ, ਮੈਂ ਤਾਂ ਆਪਣੇ ਉਸ ਆਸ਼ਿਕ ਦੇ ਨਾਲ, ਪ੍ਰੇਮੀ ਦੇ ਨਾਲ ਹੀ ਵਿਆਹ ਕਰਵਾਉਣਾ ਚਾਹੁੰਦੀ ਸੀ, ਪਰ ਪਰਿਵਾਰ ਵਾਲਿਆਂ ਨੇ ਮੇਰੇ ਵਿਰੋਧ ਤੋਂ ਬਾਅਦ ਵੀ ਧੱਕੇ ਦੇ ਨਾਲ ਮੇਰਾ ਵਿਆਹ ਚੰਦਵੀਰ ਨਾਲ ਕਰ ਦਿੱਤਾ। ਹੁਣ ਜਦੋਂ ਵਿਆਹ ਹੋ ਜਾਂਦਾ ਹੈ ਤਾਂ ਜੋ ਇਹ ਅੰਜਲੀ ਹੁੰਦੀ ਹੈ, ਇਹ ਆਪਣੇ ਪ੍ਰੇਮੀ ਨੂੰ ਕਹਿੰਦੀ ਹੈ ਕਿ ਜੋ ਮਰਜ਼ੀ ਹੋ ਜਾਵੇ, ਮੇਰਾ ਵਿਆਹ ਤਾਂ ਮੇਰੇ ਪਰਿਵਾਰ ਨੇ ਧੱਕੇ ਦੇ ਨਾਲ ਕਰ ਦਿੱਤਾ, ਪਰ ਮੈਂ ਆਪਣੇ ਪਤੀ ਨੂੰ ਆਪਣੇ ਕੋਲ ਨਹੀਂ ਲੱਗਣ ਦੇਵਾਂਗੀ, ਮੈਂ ਇਸ ਨੂੰ ਸੁਹਾਗ ਰਾਤ ਤੱਕ ਵੀ ਨਹੀਂ ਮਨਾਉਣ ਦੇਵਾਂਗੀ, ਭਾਵੇਂ ਜੋ ਮਰਜ਼ੀ ਹੋ ਜਾਵੇ। ਇਹ ਵਾਅਦਾ ਕਰਕੇ ਅੰਜਲੀ ਸਹੁਰੇ ਆਉਂਦੀ ਹੈ, ਆਪਣੇ ਪਤੀ ਦੇ ਕੋਲ ਆਉਂਦੀ ਹੈ। ਹੁਣ ਸਮਾਂ ਲੰਘਦਾ ਜਾਂਦਾ ਹੈ, ਇੱਧਰ ਚੰਦਵੀਰ ਇਸ ਉੱਤੇ ਦਬਾਅ ਪਾਉਂਦਾ ਹੈ ਕਿ ਮੈਂ ਤੇਰੇ ਨਾਲ ਸੰਬੰਧ ਬਣਾਉਣੇ ਆ, ਮੈਂ ਤੇਰੇ ਨਾਲ ਸੁਹਾਗ ਰਾਤ ਮਨਾਉਣੀ ਹੈ। ਤੇ ਹੁਣ ਜਦੋਂ ਅੰਜਲੀ ਨੂੰ ਲੱਗਦਾ ਹੈ ਕਿ ਪਾਣੀ ਸਿਰ ਉੱਤੋਂ ਲੰਘ ਗਿਆ, ਤਾਂ ਇਸ ਨੇ ਸੋਚਿਆ ਕਿ ਮੈਂ ਇਸ ਦਾ ਪ੍ਰਾਈਵੇਟ ਪਾਰਟ ਹੀ ਵੱਢ ਦੇਵਾਂਗੀ, ਨਾ ਰਹੇਗਾ ਬਾਂਸ ਤੇ ਨਾ ਵੱਜੇਗੀ ਬੰਸਰੀ।
ਤੇ ਅੰਜਲੀ ਚੰਦਵੀਰ ਦਾ ਪ੍ਰਾਈਵੇਟ ਪਾਰਟ ਵੱਢ ਦਿੰਦੀ ਹੈ ਤੇ ਫਿਰ ਅੰਜਲੀ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ ਤੇ ਇਸ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਇੱਕ ਕੁੜੀ ਦੀ ਮਰਜ਼ੀ ਦੇ ਖਿਲਾਫ ਉਸ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਮਾਪੇ ਤਾਂ ਆਪਣੇ ਸਿਰੋਂ ਉਹ ਭਾਰ ਲਾਹ ਦਿੰਦੇ ਨੇ, ਪਰ ਇਸ ਦਾ ਹਰਜਾਨਾ ਤਾਂ ਬਗਾਨੇ ਪੁੱਤ ਨੂੰ ਭੁਗਤਣਾ ਪੈ ਗਿਆ, ਕਿਉਂਕਿ ਅੰਜਲੀ ਚੰਦਵੀਰ ਦੇ ਨਾਲ ਸੰਬੰਧ ਨਹੀਂ ਬਣਾਉਣਾ ਚਾਹੁੰਦੀ ਸੀ, ਕਿਉਂਕਿ ਉਸ ਨੇ ਆਪਣੇ ਪ੍ਰੇਮੀ ਨੂੰ ਕਿਹਾ ਸੀ ਕਿ ਜੋ ਮਰਜ਼ੀ ਹੋ ਜਾਵੇ, ਮੇਰਾ ਵਿਆਹ ਤਾਂ ਮੇਰੇ ਪਰਿਵਾਰ ਨੇ ਮੇਰੀ ਮਰਜ਼ੀ ਦੇ ਖਿਲਾਫ ਕਰ ਦਿੱਤਾ, ਪਰ ਮੈਂ ਆਪਣੇ ਪਤੀ ਦੇ ਨਾਲ ਸੁਹਾਗਰਾਤ ਨਹੀਂ ਮਨਾਵਾਂਗੀ, ਉਸ ਨੂੰ ਆਪਣੇ ਨੇੜੇ ਨਹੀਂ ਲੱਗਣ ਦੇਵਾਂਗੀ। ਤੇ ਉਸ ਦਾ ਨਤੀਜਾ ਇਹ ਹੋਇਆ ਕਿ ਇਸ ਗੱਲ ਦੇ ਵਿੱਚ ਵਿਚਾਰਾ ਚੰਦਵੀਰ ਮਾਰਿਆ ਗਿਆ, ਉਸ ਦਾ ਪ੍ਰਾਈਵੇਟ ਪਾਰਟ ਅੰਜਲੀ ਨੇ ਬਲੇਡ ਦੇ ਨਾਲ ਵੱਢ ਦਿੱਤਾ। ਸੋ ਤੁਹਾਡੇ ਇਸ ਘਟਨਾ ਉੱਤੇ ਕੀ ਵਿਚਾਰ ਹੈ, ਤੁਸੀਂ ਕੀ ਸੋਚਦੇ ਹੋ? ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।